ਸ੍ਰੀ ਅਨੰਦਪੁਰ ਸਾਹਿਬ ਵਿਖੇ ਮੌਜੂਦ ਆ ਤੇ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਜਿਨ੍ਹਾਂ ਦੇ ਦੁਮਾਲਾ ਬੰਨਿਆ ਹੋਇਆ ਹੈ ਔਰ 800 ਮੀਟਰ ਦੱਸੀ ਜਾ ਰਹੀ ਹੈ ਇਸ ਦਮਾਲੇ ਦੀ ਲੰਬਾਈ ਤੇ weight ਜਿਹੜਾ ਦੱਸਿਆ ਜਾ ਰਿਹਾ ਉਹ 85 ਕਿਲੋ ਦੱਸਿਆ ਜਾ ਰਿਹਾ ਔਰ ਬਾਬਾ ਜੀ ਦੀ ਉਮਰ ਵੀ ਜਿਹੜੀ 60 ਸਾਲ ਹੋ ਚੁੱਕੀ ਹੈ। ਅੱਛਾ, ਇਹ ਜਿਵੇਂ 800 ਮੀਟਰ ਦੀ ਤੁਸੀਂ ਦੁਮਾਲਾ ਬੰਨ੍ਹਦੇ ਹੋ, ਇਹ ਰੋਜ਼ ਬੰਨ੍ਹਦੇ ਤੁਸੀਂ ਇਹ?
ਮੈਨੂੰ 18-19 ਸਾਲ ਹੋ ਗਏ ਜੀ ਦੁਮਾਲਾ ਵੱਡਾ ਸਜਾਉਂਦੇ ਆ। 4-5 ਘੰਟੇ ਨੂੰ ਬੰਨਣ ਲੱਗ ਜਾਂਦੇ ਆ, ਦੋ ਸਿੰਘ ਨਾਲ ਸਜਾ ਦਿੰਦੇ ਆ।
ਜਿਵੇਂ ਅੱਜ ਕੱਲ੍ਹ ਤਾਂ ਨੌਜਵਾਨ ਦੇਖਦੇ ਆ ਵੀ 5-7 ਮੀਟਰ ਦਾ ਜਦੋਂ ਪੱਗ ਬੰਨ੍ਹਦੇ ਆ, ਪਰਨਾ ਬੰਨ੍ਹਦੇ ਤਾਂ ਉਹਨਾਂ ਦੇ ਸਰਵਾਈਕਲ ਹੋਣ ਲੱਗ ਜਾਂਦਾ।
ਦੇਖੋ ਜੀ, ਮੈਨੂੰ ਤਾਂ ਅਜੇ ਤੱਕ ਕੋਈ ਤਕਲੀਫ ਨਹੀਂ ਹੋਈ। ਤੀਜੀ ਮੰਜ਼ਲ ਤੇ ਸਾਡੇ ਨਾਲ ਚੜਾਇਆ, ਬਾਘੇ ਬਾਰਡਰ ਗਿਆ, ਸ਼ਿਮਲੇ ਵੀ ਨੰਗੇ ਪੈਰ ਸਾਰਾ ਮੈਂ ਨਗਰ ਕੀਰਤਨ ਕਰਕੇ ਆਇਆ। ਲੱਸੀ ਪੀ ਲੈਣਾ, ਦਹੀਂ ਖਾ ਲਈਦਾ ਜਾਂ ਕੱਚਾ ਦੁੱਧ ਪੀ ਲਿਆ ਘਰ ਦਾ ਹੋਵੇ।
ਰੋਟੀ ਵਗੈਰਾ ਨਹੀਂ ਖਾ ਰਹੇ?
ਘੱਟ ਖਾਂਦੇ ਬਹੁਤ।
ਉਹ ਕਹਿੰਦੇ ਸਮੁੰਦਰ ਛਕਦੇ ਹੋ ਜ਼ਿਆਦਾ ਹੈ।
ਹਾਂ, ਬਸ ਸਮੁੰਦਰ ਛਕ ਲਿਆ, ਚਾਹੇ 10 ਦਿਨ ਦੀ ਹੋਵੇ ਲੱਸੀ ਨਹੀਂ ਮੈਂ ਛੱਡਦਾ, ਮੇਰੀ ਖੁਰਾਕ ਹੀ ਮੇਨ ਉਹੀ ਹੈ।
ਹਾਂ,
ਹਾਂ। ਜਿਹੜੇ ਕੇਸ ਰੱਖਦੇ ਨੇ ਉਹ 25 ਕਹਿ ਕੇ ਜਾਂਦੇ, ਬਾਬਾ ਜੀ ਅਸੀਂ ਅਗਲੇ ਸਾਲ ਦਸਤਾਰ ਸਜਾਵਾਂਗੇ, ਅੰਮ੍ਰਿਤ ਛਕਾਂਗੇ, ਸਾਰੇ ਬਚਨ ਕਰਕੇ ਜਾਂਦੇ। ਹਾਂ ਜੀ।
ਤੇ ਗੱਡੀ ਦੇਖੋ ਤੁਸੀਂ ਕਿ ਛੱਤ ਉਸ ਦੀ ਕੱਟੀ ਹੋਈ ਹੈ ਔਰ ਛੱਤ ਕੱਟ ਕੇ ਬੈਠਣ ਦੇ ਲਈ ਜਗ੍ਹਾ ਜਿਹੜੀ ਹੈ ਉਹ ਬਣਾਈ ਗਈ ਹੈ। ਬਾਪੂ ਜੀ, ਫਿਰ ਪੈਨੇ ਇੱਥੇ ਹੀ ਹੋ ਫਿਰ?
ਮੈਂ ਬੈਠਾ ਰਹਿਣਾ, ਲੰਮਾ ਨਹੀਂ ਪੈਂਦਾ।
ਸੌਂਦੇ ਹੀ ਨਹੀਂ?
ਨਾ, ਬੈਠੇ ਬੈਠੇ ਸੋ ਜਾਣਾ ਜਿਹੜਾ ਸੌਣਾ ਹੈ। ਸ਼ਿਕੰਜਾ ਰੱਖਿਆ ਪਿੱਛੇ, ਇਹਦੀ ਢਾਸਣਾ ਲਾ ਕੇ ਇਸ਼ਨਾਨ ਕਰ ਲਈਦਾ ਰਾਤ ਨੂੰ 1 ਵਜੇ। ਜੇ ਬਾਹਰ ਬਿਠਾਣਾ ਕਿਸੇ ਨੇ, ਇਹਦੀ ਢਾਸਣਾ ਲਾ ਕੇ ਬੈਠਾ ਰਹਾਂਗਾ, ਯਾਨੀ ਲੰਮਾ ਨਹੀਂ ਪੈਣਾ, ਬੈਠਾ ਹੀ ਰਹਿਣਾ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮੌਜੂਦ ਆ ਤੇ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਜਿਨ੍ਹਾਂ ਦੇ ਦੁਮਾਲਾ ਬੰਨਿਆ ਹੋਇਆ ਹੈ ਔਰ 800 ਮੀਟਰ ਦੱਸੀ ਜਾ ਰਹੀ ਹੈ ਇਸ ਦਮਾਲੇ ਦੀ ਲੰਬਾਈ ਤੇ weight ਜਿਹੜਾ ਦੱਸਿਆ ਜਾ ਰਿਹਾ ਉਹ 85 ਕਿਲੋ ਦੱਸਿਆ ਜਾ ਰਿਹਾ ਔਰ ਬਾਬਾ ਜੀ ਦੀ ਉਮਰ ਵੀ ਜਿਹੜੀ 60 ਸਾਲ ਹੋ ਚੁੱਕੀ ਹੈ, ਲੇਕਿਨ 60 ਸਾਲ ਤੋਂ ਵੱਧ ਉਮਰ ਦੇ ਹੋਣ ਦੇ ਬਾਵਜੂਦ ਬਾਬਾ ਜੀ ਦੁਮਾਲਾ ਰੋਜ਼ ਸਜਾਉਂਦੇ ਨੇ ਤੇ ਅੱਜ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਨੇ, ਗੁਰੂ ਦੀ ਨਗਰੀ ਵਿਖੇ। ਗੱਲਬਾਤ ਕਰਦੇ ਆ ਬਾਬਾ ਜੀ ਦੇ ਨਾਲ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਕਿੰਨੇ ਦਿਨ ਹੋ ਗਏ ਇੱਥੇ ਆਏ ਤੁਹਾਨੂੰ?
ਜੀ ਕੱਲ੍ਹ ਰਾਤੀ ਆਏ ਬੱਚੇ 11, 11:30 ਵਜੇ।
ਅੱਛਾ, ਇਹ ਜਿਵੇਂ 800 ਮੀਟਰ ਦੀ ਤੁਸੀਂ ਦੁਮਾਲਾ ਬੰਨ੍ਹਦੇ ਹੋ, ਇਹ ਰੋਜ਼ ਬੰਨ੍ਹਦੇ ਤੁਸੀਂ ਇਹ?
ਮੈਨੂੰ 18-19 ਸਾਲ ਹੋ ਗਏ ਜੀ ਦੁਮਾਲਾ ਵੱਡਾ ਸਜਾਉਂਦੇ ਆ। 4-5 ਘੰਟੇ ਨੂੰ ਬੰਨਣ ਲੱਗ ਜਾਂਦੇ ਆ, ਦੋ ਸਿੰਘ ਨਾਲ ਸਜਾ ਦਿੰਦੇ ਆ।
ਇਹ ਰੈਗੂਲਰ ਬੰਨ੍ਹਦੇ ਪਏ ਤੁਸੀਂ?
ਹਾਂਜੀ, 18-19 ਸਾਲ ਤੋਂ ਜੀ।
ਤੇ ਜਿਵੇਂ ਅੱਜ ਕੱਲ੍ਹ ਤਾਂ ਨੌਜਵਾਨ ਦੇਖਦੇ ਆ ਵੀ 5-7 ਮੀਟਰ ਦਾ ਜਦੋਂ ਪੱਗ ਬੰਨ੍ਹਦੇ ਆ, ਪਰਨਾ ਬੰਨ੍ਹਦੇ ਤਾਂ ਉਹਨਾਂ ਦੇ ਸਰਵਾਈਕਲ ਹੋਣ ਲੱਗ ਜਾਂਦਾ। ਐਡੀ ਭਾਰੀ ਪੱਗ, ਐਡਾ ਵਜ਼ਨ ਲੈ ਕੇ ਤੁਸੀਂ ਚੱਲਦੇ ਹੋ, ਤਾਂ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਨੂੰ ਤਾਂ ਅਜੇ ਤੱਕ ਕੋਈ ਤਕਲੀਫ ਨਹੀਂ ਹੋਈ। ਤੀਜੀ ਮੰਜ਼ਲ ਤੇ ਚੜਾਇਆ, ਬਾਘੇ ਬਾਰਡਰ ਗਿਆ, ਸ਼ਿਮਲੇ ਵੀ ਨੰਗੇ ਪੈਰ ਸਾਰਾ ਮੈਂ ਨਗਰ ਕੀਰਤਨ ਕਰਕੇ ਆਇਆ, ਮਨਸੂਰੀ ਦੇ ਅੰਦਰ ਵੀ ਗਏ ਆ, ਯਾਨੀ ਕੋਈ ਤਕਲੀਫ ਨਹੀਂ। ਚਾਹੇ ਤੀਜੀ ਮੰਜ਼ਿਲ ਤੇ ਚੜ੍ਹਾ ਕੇ ਦੇਖ ਲਓ, ਰਾਤ ਦਿਨ ਬੈਠਾ ਹੀ ਰਹਿੰਦਾ ਵਾਂ। ਹਾਂਜੀ, ਇਹ ਮੇਰੀ ਬੈਠਕ ਹੈ। ਬਾਕੀ ਖਾਣਾ ਪੀਣਾ ਮੇਰਾ ਇਹ ਹੈ, ਲੱਸੀ ਪੀ ਲੈਣਾ, ਦਹੀਂ ਖਾ ਲਈਦਾ, ਬਸ ਇਹ ਖਾਣਾ ਮੇਰਾ ਖੁਰਾਕ ਮੇਰੀ, ਜਾਂ ਕੱਚਾ ਦੁੱਧ ਪੀ ਲਿਆ ਘਰ ਦਾ ਹੋਵੇ।
ਰੋਟੀ ਵਗੈਰਾ ਨਹੀਂ ਖਾ ਰਹੇ?
ਰੋਟੀ ਘੱਟ ਖਾਂਦੇ ਬਹੁਤ। ਹਾਂ, ਪ੍ਰਸ਼ਾਦਾ ਕਿ 24 ਘੰਟੇ ਬੈਠਾ ਰਹਿਣਾ ਨਾ, ਫਿਰ ਢਿੱਡ ਭਰ ਕੇ ਕਿਤਨਾ ਬੈਠਾਂਗੇ।
ਹੂੰ ਹੂੰ ਅੱਛਾ, ਜਿਵੇਂ ਕਹਿੰਦੇ ਸਮੁੰਦਰ ਛਕਦੇ ਹੋ ਜ਼ਿਆਦਾ ਹੈ?
ਹਾਂਜੀ, ਇਸ ਕਰਕੇ। ਹਾਂ, ਬਸ ਸਮੁੰਦਰ ਛਕ ਲਿਆ, ਲੱਸੀ ਪੀ ਲਈ, ਚਾਹੇ 10 ਦਿਨ ਦੀ ਹੋਵੇ, ਲੱਸੀ ਨਹੀਂ ਮੈਂ ਛੱਡਦਾ, ਮੇਰੀ ਖੁਰਾਕ ਹੀ ਮੇਨ ਉਹੀ ਹੈ।
ਹਾਂ, ਕਹਿੰਦੇ ਪੁਰਾਣੇ ਬਜ਼ੁਰਗਾਂ ਦੀ ਖੁਰਾਕ ਹੀ ਇਹੀ ਹੁੰਦੀ ਸੀ ਜ਼ਿਆਦਾ।
ਹਾਂ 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 ਜੀ, ਹਾਂਜੀ
ਅੱਛਾ, ਇਹ ਜਿਵੇਂ ਤੁਸੀਂ ਸਫ਼ਰ ਕਰਦੇ ਹੋ ਤਾਂ ਸਫ਼ਰ ਇਸ ਗੱਡੀ ਦੇ ਵਿੱਚ ਹੀ ਕਰਦੇ ਹੋ ਜਿਹੜੀ ਪਿੱਛੇ ਖੜੀ ਹੈ?
ਹਾਂ, ਜਿੱਥੇ ਵੀ ਜਾਈਦਾ ਇਸੇ ਗੱਡੀ 'ਚ ਜਾਂਦੇ ਆਪਣੀ 'ਚ ਜੀ।
ਤੇ ਇਹਨੂੰ ਸਪੈਸ਼ਲ ਮੋਡੀਫਾਈ ਕੀਤਾ ਗਿਆ ਫਿਰ?
ਇਹ ਤਾਂ ਕਟਵਾਉਣੀ ਪਈ ਫਿਰ, ਦਸਤਾਰ ਨਹੀਂ ਸੀ ਮੇਰੀ ਗੱਡੀ 'ਚ ਆਉਂਦੀ, ਮੈਂ ਤਾਂ ਛੱਤ ਕਟਵਾਤੀ ਉਹਦੀ।
ਕਿਹੜੇ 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 ਗੁਰਧਾਮਾਂ ਵਗੈਰਾ ਦੇ ਦਰਸ਼ਨ ਕਰ ਚੁੱਕੇ ਹੋ, ਜਾ ਚੁੱਕੇ ਹੋ, ਜਾਂ ਪੰਜਾਬ ਤੋਂ ਬਾਹਰ ਵੀ ਗਏ ਹੋ ਕਦੇ?
ਬਰੇਲੀ, ਬਦਾਈਓਂ, ਇੱਧਰ ਗਏ ਬਾਹਰ ਯੂਪੀ ਨਗਰ ਕੀਰਤਨਾਂ 'ਚ, ਸ਼ਿਮਲਾ, ਮਨਸੂਰੀ, ਮਣੀਕਰਨ ਸਾਹਿਬ, ਬਾਘਾ ਬਾਰਡਰ, ਬਾਕੀ ਹੋਰ ਪੰਜਾਬ 'ਚ ਜ਼ਿਆਦਾ ਵਿਚਰੇ ਆ।
ਹੂੰ ਹੂੰ ਹੂੰ
ਹਾਂਜੀ,
ਹੂੰ ਤਾਂ ਇੱਥੇ ਜਦੋਂ ਮਿਲਦੇ ਆ ਬਾਹਰ ਸਟੇਟ ਦੇ ਵਿੱਚ ਲੋਕ ਤਾਂ ਕਿੱਦਾਂ ਮਿਲਦੇ ਨੇ ਤੁਹਾਨੂੰ ਫਿਰ?
ਬਸ ਮੈਂ ਤਾਂ ਜੇ ਮੈਨੂੰ ਸਾਰੇ ਧਰਮਾਂ ਦੇ ਪਿਆਰ ਕਰਦੇ ਨੇ, ਮੈਂ ਚੀਜ਼ ਦਾ ਹੈਰਾਨ ਆ।
ਹੂੰ
ਮੈਂ ਯੂਪੀ 'ਚ ਜਾਂਦਾ, ਮੁਸਲਮਾਨ ਵੀ ਪਿਆਰ ਕਰਦੇ ਨੇ, ਹਿੰਦੂ ਵੀ ਪਿਆਰ ਕਰਦੇ ਆ, ਸਿੱਖ ਤੇ ਮੇਰੇ ਨੂੰ ਪਿਆਰ ਕਰਦੇ ਹੀ ਕਰਦੇ ਆ।
ਹੂੰ
ਕਈ ਸਰਦਾਰ ਉੱਧਰ ਯੂਪੀ ਦੇ ਹੈਰਾਨ ਹੋ ਜਾਂਦੇ ਨੇ, ਉਹ ਕਹਿੰਦੇ ਬਾਬਾ ਜੀ ਅਸੀਂ ਹੈਰਾਨ ਇਸ ਗੱਲ ਨੂੰ ਵੀ ਤੁਹਾਨੂੰ ਸਾਰੇ ਜਿਹੜੇ ਤੁਹਾਨੂੰ ਪਿਆਰ ਕਰਦੇ ਆ।
ਹੂੰ ਹੂੰ ਅੱਛਾ, ਜਿਵੇਂ ਹੁਣ ਯੂਪੀ ਬਿਹਾਰ ਕਿਤੇ ਜਾਂਦੇ ਹੋ, ਜਿਵੇਂ ਤੁਸੀਂ ਕਹਿੰਦੇ ਵੀ ਉੱਥੇ ਪੰਜਾਬੀ ਮੌਜੂਦ ਹੈਗੇ ਨੇ, ਤਾਂ ਜਦੋਂ ਇੱਥੇ ਪਹੁੰਚਦੇ ਨੇ, ਜਦੋਂ ਵੀ ਇੱਥੇ ਦਰਸ਼ਨਾਂ ਦੇ ਲਈ ਪਹੁੰਚਦੇ ਹੋ ਕਦੇ, ਜਾਂ ਉਹਨਾਂ ਨੂੰ ਕਿਹਾ ਕਦੇ ਗੱਲਬਾਤ ਕੀਤੀ ਹੋਵੇ ਪੰਜਾਬ ਪਹੁੰਚਾਂਗੇ ਅਸੀਂ?
ਹਾਂਜੀ, ਬਹੁਤ ਮਿਲਦੇ ਨੇ, ਸਾਰੇ ਮਿਲ ਕੇ ਗਏ ਨੇ, ਯੂਪੀ ਤੇ ਆਏ ਨੇ, ਸਾਰੇ ਮਿਲ ਕੇ ਗਏ ਨੇ, ਜਾਂ ਆਏ ਸਾਲ ਮਿਲ ਕੇ ਜਾਂਦੇ, ਨਾਲੇ ਕਹਿ ਕੇ ਜਾਂਦੇ ਨੇ।
ਹੂੰ ਹੂੰ
ਜਿਹੜੇ ਕੇਸ ਰੱਖਦੇ ਨੇ ਉਹ ਬੱਚੀ ਕਹਿ ਕੇ ਜਾਂਦੇ, ਬਾਬਾ ਜੀ ਅਸੀਂ ਅਗਲੇ ਸਾਲ ਦਸਤਾਰ ਸਜਾਵਾਂਗੇ, ਅੰਮ੍ਰਿਤ ਛਕਾਂਗੇ, ਸਾਰੇ ਬਚਨ ਕਰਕੇ ਜਾਂਦੇ।
ਹੂੰ
ਹਾਂ ਜੀ, ਉਸੇ ਤਰ੍ਹਾਂ ਹੀ ਫਿਰ ਮਿਲਦੇ ਨੇ ਆ ਕੇ ਮੈਨੂੰ ਆਏ ਸਾਲ।
ਹੂੰ ਅੱਛਾ, ਤੁਸੀਂ ਆਹ ਪੂਰੇ ਸ਼ਸਤਰ ਵਗੈਰਾ ਲਾਏ ਹੋਏ ਨੇ ਨਾ, ਜਿੰਨਾ ਕਵਰੇਜ ਸਾਰਾ ਕੀਤਾ ਹੋਇਆ ਵਾ, ਤੇ ਹਮੇਸ਼ਾ ਐਸੇ ਤਰ੍ਹਾਂ ਹੀ ਬਾਣਾ ਪਾ ਕੇ ਰੱਖਦੇ ਹੋ?
ਹਾਂ, 24 ਘੰਟੇ ਤਿਆਰ ਪਰ ਤਿਆਰ, ਤਿਆਰ ਪਰ ਤਿਆਰ।
ਤਿਆਰ ਬਰ ਤਿਆਰ ਰਹਿੰਦੇ ਹੋ। ਖੁੰਡਾ ਵੀ ਮੈਨੂੰ ਲੱਗਦਾ ਪੁਰਾਣਾ ਹੀ ਰੱਖਿਆ ਹੋਣਾ ਤੁਸੀਂ ਕਾਫੀ ਨਾ।
ਹਾਂਜੀ, ਜ਼ਿਆਦਾ ਇਹ ਵੀ ਬਹੁਤ ਸਾਲ ਹੀ ਹੋ ਗਏ ਸੀ ਪੁਰਾਣਾ ਮੇਰੇ ਕੋਲ।
ਇਹ ਕਿੰਨੇ ਸਾਲ ਪੁਰਾਣਾ ਹੈ?
ਹਾਂ ਜੀ, ਹਾਂਜੀ,
ਠੀਕ ਹੈ। ਤੇ ਇੱਕ ਵਾਰੀ ਤੁਹਾਨੂੰ ਗੱਡੀ ਦਿਖਾਉਂਦੇ ਆ ਬਾਬਾ ਜੀ ਦੀ। ਬਾਬਾ ਜੀ ਦੀ ਗੱਡੀ ਆ ਜਿਹੜੀ ਮੋਡੀਫਾਈ ਕੀਤੀ ਹੋਈ ਹੈ, ਕਿਉਂਕਿ ਐਡਾ ਵੱਡਾ ਦੁਮਾਲਾ ਲੈ ਕੇ ਬੈਠਣਾ ਆ ਜਦੋਂ, ਤਾਂ ਉਸ ਵੇਲੇ ਬੈਠਣ ਲੱਗੇ ਕੋਈ ਪਰੇਸ਼ਾਨੀ ਨਾ ਆਵੇ, ਇਸ ਕਰਕੇ ਤਾਂ ਮੋਡੀਫਾਈ ਕੀਤਾ ਗਿਆ ਇਸ ਨੂੰ। ਛੱਤ ਜਿਹੜੀ ਆ ਉਹ ਕੱਟੀ ਗਈ ਹੈ। ਤੇ ਗੱਡੀ ਦੇਖੋ ਤੁਸੀਂ ਕਿ ਛੱਤ ਉਸ ਦੀ ਕੱਟੀ ਹੋਈ ਹੈ ਔਰ ਛੱਤ ਕੱਟ ਕੇ ਬੈਠਣ ਦੇ ਲਈ ਜਗ੍ਹਾ ਜਿਹੜੀ ਹੈ ਉਹ ਬਣਾਈ ਗਈ ਹੈ, ਤੇ ਨਾਲ ਸਮਾਨ ਸਾਰਾ ਰੱਖਿਆ ਹੋਇਆ ਹੈ ਬਾਬਾ ਜੀ ਦਾ, ਕੰਬਲ ਪਏ ਨੇ ਜਾਂ ਹੋਰ ਚੀਜ਼ਾਂ ਪਈਆਂ ਨੇ। ਬਾਪੂ ਜੀ ਫਿਰ ਪੈਨੇ ਇੱਥੇ ਹੀ ਹੋ ਫਿਰ?
ਮੈਂ ਬੈਠਾ ਰਹਿਣਾ, ਲੰਮਾ ਨਹੀਂ ਪੈਂਦਾ ਨਾ, ਬੈਠੇ ਬੈਠੇ ਸੋ ਜਾਣਾ ਜਿਹੜਾ ਸੌਣਾ।
ਸੌਂਦੇ ਹੀ ਨਹੀਂ? ਹਾਂ।
ਹਾਂ, ਬੈਠੇ ਰਹਿਣਾ ਬਸ ਟਾਸਨਾ ਲਾ ਕੇ। ਜੇ ਬਾਹਰ ਬਿਠਾਣਗੇ ਤਖਤ ਪੋਸ਼ ਤੇ ਬਹਿ ਜਾਂਗੇ ਟਾਸਨਾ ਲਾ ਕੇ, ਸਕੰਜਾ ਰੱਖਿਆ ਪਿੱਛੇ, ਇਹਦੀ ਟਾਸਨਾ ਲਾ ਕੇ ਇਸ਼ਨਾਨ ਕਰ ਲਈਦਾ ਰਾਤ ਨੂੰ 1 ਵਜੇ।
ਹੂੰ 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 ਅੱਛਾ, ਜਿਹੜੀ ਉਹ ਬਣਾਈ ਗਈ ਹੈ ਇਹ?
ਬਾਕੀ ਜੇ ਕਿਸੇ ਨੇ ਬਾਹਰ ਬਿਠਾਣਾ, ਹਾਂ, ਜੇ ਬਾਹਰ ਬਿਠਾਣਾ ਕਿਸੇ ਨੇ, ਇਹਦੀ ਟਾਸਨਾ ਲਾ ਕੇ ਬੈਠਾ ਰਹਾਂਗਾ, ਯਾਨੀ ਲੰਮਾ ਨਹੀਂ ਪੈਣਾ, ਬੈਠਾ ਹੀ ਰਹਿਣਾ।
ਹੂੰ
ਗੱਡੀ 'ਤੇ ਫਿਰ ਇਸ ਤਰ੍ਹਾਂ ਬੈਠਾ ਹੀ, ਇਹਦੇ 'ਤੇ ਮੈਨੂੰ ਕੋਈ ਲੋੜ ਨਹੀਂ।
ਕੀ ਬਾਤ।
ਹਾਂਜੀ,
ਸੋ ਇਹ ਦੇਖੀਏ ਤਸਵੀਰਾਂ ਤੁਸੀਂ ਕਿੱਦਾਂ ਦਮਾਲਾ ਸਜਾ ਕੇ ਜਿਹੜੇ ਸਿੰਘ ਸਾਹਿਬ ਨੇ ਲਗਾਤਾਰ ਕਈ ਸਾਲਾਂ ਤੋਂ ਇਸੇ ਤਰੀਕੇ ਨਾਲ ਰਹਿ ਰਹੇ ਨੇ ਔਰ ਗੱਡੀ ਦੇ ਵਿੱਚ ਸਫ਼ਰ ਕਰਦੇ ਨੇ ਤੇ ਗੱਡੀ ਦੇ ਵਿੱਚ ਹੀ ਬੈਠਦੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਗੱਡੀ ਦੇ ਵਿੱਚ ਸੌਂਦੇ ਨਹੀਂ ਹੈਗੇ, ਬੈਠੇ ਰਹਿੰਦੇ ਨੇ ਔਰ ਇਸ ਕਾਰਨ ਉਹਨਾਂ ਨੂੰ ਬਹੁਤ ਪਰੇਸ਼ਾਨੀ ਦਾ ਜਿਹੜਾ ਪਰੇਸ਼ਾਨੀ ਜਿਹੜੀ ਆਉਂਦੀ ਹੈ ਤਾਂ ਲੰਮੇ ਨਹੀਂ ਪੈ ਸਕਦੇ ਹੈਗੇ। ਤਾਂ ਇਸੇ ਤਰੀਕੇ ਨਾਲ ਚੜ੍ਹਦੀ ਕਲਾ ਦੇ ਵਿੱਚ ਨੇ ਹਾਲੇ ਵੀ ਔਰ ਕੋਸ਼ਿਸ਼ ਹਮੇਸ਼ਾ ਇਹਨਾਂ ਦੀ ਇਹੀ ਰਹਿੰਦੀ ਹੈ ਕਿ ਜਿਹੜੇ ਲੋਕ ਨੇ ਉਹ ਇਹਨਾਂ ਨੂੰ ਅਗਰ ਮਿਲਣ ਤਾਂ ਸਿੱਖੀ ਸਰੂਪ ਦੇ ਵਿੱਚ ਹੋਣ, ਦਮਾਲਾ ਬੰਨਿਆ ਹੋਵੇ ਤੇ ਲੋਕਾਂ ਨੂੰ ਸਿੱਖੀ ਦੇ ਲਈ ਇਹ ਪ੍ਰੇਰਿਤ ਕਰਦੇ ਰਹਿਣ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਲੰਮੇ।